ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਕੈਰੋਂ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਕੈਰੋਂ ਨਗਰ ਦੇ ਵਿੱਚੋਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਦੋ ਜਾਨਵਰ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇੱਕ ਝੋਟੀ ਸੱਜਣੋ ਤੋਕੜ ਆ ਤੇ ਇੱਕ ਸੱਜਰ ਆ। ਮੰਨ ਲਓ 15 ਕੁ ਦਿਨਾਂ ਦਾ ਸੂਆ ਹੋਊਗਾ ਇਸ ਝੋਟੀ ਦਾ, ਸੂਆ ਦੂਜਾ ਸੂਈ ਆ ਮਾਲਕਾਂ ਦੇ ਦੱਸਣ ਮੁਤਾਬਕ। ਕਿੰਨਾ ਦੁੱਧ ਵਾ ਦਾ ਸਾਰਾ ਹਿਸਾਬ ਕਿਤਾਬ ਆਪਾਂ ਪੁੱਛਦੇ ਆ, ਜਿੰਨੀ ਕੁ ਡਿਟੇਲ ਮੈਨੂੰ ਮਿਲੀ ਆ। ਵੀਰ ਆਪ ਡਿਊਟੀ ਕਰਦਾ ਸੱਜਣੋ ਤੇ ਓਕੇ ਰਿਪੋਰਟ ਆ ਕੰਮ। ਬਾਕੀ ਆਪਾਂ ਜਿੰਨਾ ਕੁ ਹਿਸਾਬ ਕਿਤਾਬ ਤੋਰ ਤਾਰ ਕੇ ਵੇਹਣੇ ਆ। ਇਹ ਝੋਟੀ ਸੱਜਣੋ ਦੂਜਾ ਸੂਆ ਸੂਈ, 15 ਦਿਨਾਂ ਦੀ ਸੂਈ, ਤੇ ਉਹ ਜਿਹੜੀ ਆ ਸੱਜਣੋ ਤੋਕੜ ਆ, ਕੋਈ 4 ਕੁ ਮਹੀਨਿਆਂ ਦੀ ਸੂਈ ਤੇ 8 ਕਿਲੋ ਦੁੱਧ ਉਹਦੇ ਥੱਲੇ ਆ। ਇਹਦੀ ਆਪਾਂ ਤੋਰ ਚੈੱਕ ਕਰ ਲਈਏ, ਉਦੋਂ ਬਾਅਦ ਆਪਾਂ ਫਿਰ ਸੱਜਣੋ ਤੋਕੜ ਝੋਟੀ ਵੀ ਵਿਖਾਉਣੇ ਤੁਹਾਨੂੰ। ਪੁੱਤ ਖੋਲ੍ਹੀਂ ਇਹਨੂੰ ਸੋਹਣੇ। ਵੇਖਿਓ ਕੱਦ ਕਾਠ ਸੱਜਣੋ ਝੋਟੀ ਦਾ ਚੰਗਾ, ਨੀਲੀ ਦਾ ਪੱਖ ਰੱਖਦੀ ਆ, ਸਿੰਗ ਬਿਲਕੁਲ ਹੀ ਨਿੱਕਾ। ਆਹ ਦੇਖੋ। ਵੇਖੋ ਕੱਦ ਕਾਠ ਸੋਹਣਾ ਝੋਟੀ ਦਾ। ਬਾਕੀ ਬਾਈ ਦੁੱਧ ਕਿੰਨਾ ਹੋਊ ਇਹਦੇ ਕੋਲੇ?
ਦੁੱਧ ਹੈਗਾ 8-9, 9 ਕਿਲੋ ਲਾ ਲਓ ਤੁਸੀਂ।
8 ਕਿਲੋ ਚਵਾ ਦਿਆਂਗੇ?
ਹਾਂ, 8 ਕਿਲੋ ਚਵਾ ਦਿਆਂਗੇ।
ਜਿਹੜਾ ਕੋਈ ਭੈਣ ਭਰਾ ਆਉਂਦਾ ਚੋਣ।
ਹਾਂ।
ਠੀਕ ਆ, ਠੀਕ ਆ। ਬਾਕੀ ਜੇ ਚੰਗੀ ਸਾਂਭੇ ਦੁੱਧ ਤਾਂ ਵਾਧੂਗੀ ਹਜੇ।
ਹਾਂ, ਦੁੱਧ ਵਾਧੂਗੀ, ਸੇਵਾ ਦਾ ਹੀ ਆ ਦੁੱਧ ਤੇ।
ਹਾਂ।
ਥੋੜੇ ਦਿਨ ਹੋਏ ਆ, 10-12 ਦਿਨ ਹੀ ਹੋਏ ਹਲੇ।
10-12 ਦਿਨ ਹੀ। ਕੱਟੇ ਨੂੰ ਨਾ ਥੋੜਾ ਦੁੱਧ ਦੁੱਧ ਛੱਡੋ, ਜ਼ਿਆਦਾ ਨਿੱਕਾ।
ਆਹੋ।
ਹਨਾ? ਬਾਕੀ ਚੋਣ ਚਾਣ ਨੂੰ ਓਕੇ ਰਿਪੋਰਟ ਆ ਜੀ, ਥਣਾਂ ਥੁਣਾਂ ਲੋ?
ਕੋਈ ਭਾਵੇਂ ਬਹਿ ਕੇ ਤੁਹਾਨੂੰ ਵਿਖਾ ਦਿਆਂ ਲੈ।
ਅੱਛਾ।
ਥੋੜਾ ਕਰ ਮਾੜਾ ਜਿਹਾ।
ਕਰਾ ਦਿਓ ਤਸੱਲੀ।
ਬਹਿ ਵੀ ਤੂੰ ਬਹਿ ਜਾ।
ਅੱਛਾ, ਬੱਚੇ ਵੀ ਬਹਿ ਜਾਂਦੇ ਆ।
ਆਹੋ, ਲੈ।
ਧਾਰਾਂ ਮਾਰ ਲੈਣਾ ਪੁੱਤ? ਲੈ, ਬਾਹਰ ਮਾਰ ਸ਼ੇਰ ਮੇਰਾ, ਕਿਆ ਬਾਤ ਆ। ਤੂੰ ਮਾਰ ਦੇ ਪੁੱਤ ਜੇ ਮਾਰ ਲੈਣਾ। ਕਿਆ ਬਾਤ ਆ। ਹਾਂ, ਨਹੀਂ ਪੁੱਤ ਠੀਕ ਆ, ਚਾਰਾਂ ਚੋਂ ਮਾਰ ਦੇ ਇੱਕ ਇੱਕ ਧਾਰ। ਹਾਂ, ਹਜੇ ਪਸਮੀ ਵੀ ਨਹੀਂ।
ਫੜ ਕੇ ਥੱਲੇ ਮਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫੇਰ ਵੀ ਤਗੜੀ ਆ, ਹਿੰਮਤ ਕਰਦੀ ਪਈ ਆ ਧੀ ਰਾਣੀ।
ਬਸ ਕਰ।
ਠੀਕ ਆ ਪੁੱਤ, ਠੀਕ ਆ।
ਹਾਂ, ਗਰੰਟੀ ਆ ਤਾਂ।
ਵੀ ਭੂਰ ਛਿੱਟਾ ਨਾੜ ਗੰਢ ਕੋਈ ਨਹੀਂ?
ਨਾ, ਨਾ, ਕੋਈ ਨਹੀਂ, ਭਾਵੇਂ ਇੱਥੇ ਬੰਨ੍ਹ ਕੇ ਚੋ।
ਓਕੇ।
ਨਾ ਟੀਕਾ ਨਾ ਪਾੜਾ।
ਠੀਕ ਆ, ਠੀਕ ਆ, ਠੀਕ ਆ। ਲੈ ਚਲੋ ਪੁੱਤ ਉੱਥੇ ਅੰਦਰ ਹੀ। ਚਲੋ, ਚੱਲ, ਚੱਲ ਪੁੱਤ, ਚੱਲ।
ਕੱਟਾ ਖੜਾ ਹੋਣਾ ਪਿਆ ਇਹਨਾਂ ਨੇ।
ਤੇ ਬਾਕੀ ਚਾਰੂ ਬਹੁਤ ਆ, ਹਨਾ?
ਤੇ ਇਹਦਾ ਰੇਟ ਕੀ ਕਰੀਏ ਸ਼ਾਹ ਜੀ?
ਰੇਟ ਇਹਦਾ 90,000 ਰੁਪਈਆ।
ਠੀਕ ਆ, ਆਏ ਭੈਣ ਭਰਾ ਦਾ ਮਾਨ ਤਾਨ ਕਰ ਦਈਏ?
ਆਹ, ਕਰ ਦਿਆਂਗੇ।
ਕਿੰਨਾ ਕੁ ਕਰ ਦਈਏ?
ਕਰ ਦਿਆਂਗੇ, ਪੰਜ ਕਰ ਦਿਆਂਗੇ।
85 ਦੀ ਦੇ ਦਈਏ?
ਆਹ।
ਹੋਰ ਵੀ ਹੋ ਜੂ ਛੋੜ ਛੱਪਾ ਕਿ ਨਹੀਂ?
ਨਹੀਂ ਵੀ ਚਲੋ ਵੇਖ ਲਾਂਗੇ ਬਾਅਦ ਚ।
ਬਾਅਦ ਚ ਵੇਖ ਲਾਂਗੇ, ਹੈਂ। ਠੀਕ ਹੈ, 85,000 ਦੀ ਦੇ ਦਿਆਂਗੇ।
ਹਾਂ।
ਵੀ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ। 8 ਕਿਲੋ ਦੁੱਧ ਆ, ਸੀਲ ਸਾਊ ਚੰਗੀ ਆ, ਹਨਾ?
ਹਾਂ।
Okay, okay, okay. ਤੇ ਪਤਾ ਇਹਨੂੰ ਬੰਨ੍ਹ ਕੇ ਆ ਵੀ ਖੁੱਲ ਗਈ, ਆਪਾਂ ਤੋਕੜ ਝੋਟੀ ਇਹਦੀ ਵੀ ਤੋਰ ਕਰਾ ਦਈਏ ਚੈੱਕ।
ਜਾ।
ਹਾਂ, ਤੂੰ ਫੜ ਲੈ ਪੁੱਤ, ਆ ਜਾ, ਕੋਈ ਨਹੀਂ। ਵੇਖਿਓ ਸੱਜਣੋ। ਕੋਈ ਨਹੀਂ ਪੁੱਤ, ਕੋਈ ਨਹੀਂ, ਆ ਖੋਲ ਲੈਂਦੀ ਆ, ਆ ਜਾ ਜਾਂਦੀ। ਵੇਖਿਓ, ਇਹ ਤੋਕੜ ਆ ਸੱਜਣੋ, 4 ਮਹੀਨਿਆਂ ਦੀ ਸੂਈ ਵੀਰ ਹਰਾਂ ਨੇ ਦੱਸਿਆ।
ਪਹਾੜੇ ਤੇ ਮਿਲਦੀ ਆ, ਟੀਕੇ ਤੇ ਕੱਟਾ ਮਰਿਆ ਇਹਦਾ।
ਓਕੇ, ਪਹਾੜੇ ਤੇ ਮਿਲਦੀ ਆ, ਇੱਕ ਟਾਈਮ ਟੀਕਾ ਲੈ ਲੈਂਦੀ, ਕੱਟਾ ਮਰ ਗਿਆ ਹਨਾ।
ਹਾਂ, ਪੋਲੀ ਬਹੁਤ ਜ਼ਿਆਦੀ।
ਪੋਲੀ ਬਹੁਤ ਜ਼ਿਆਦੀ, ਦੁੱਧ 8 ਕਿਲੋ ਆ।
ਹਾਂ।
ਤੇ ਜੇ ਬੰਦਾ ਚੰਗਾ ਸਾਂਭੇ ਤੇ 9 ਕਿਲੋ ਦੁੱਧ ਦੇਈ ਜਾਣਾ ਇਹਨੇ।
ਹਾਂ, ਦੇ ਦੂ, ਦੇ ਦੂਗੀ। ਘਰ ਮੱਝ ਘਰ ਦੀ ਆ, ਮੱਝ ਬਹੁਤ।
ਉਹ ਵੀ ਘਰ ਦੀ ਆ?
ਹਾਂ, ਉਹ ਵੀ ਘਰ ਦੀ ਝੋਟੀ।
ਓਕੇ। ਲਓ ਵੀ ਸੱਜਣੋ, ਕਰੋ ਚੈੱਕ। ਕਿਆ ਬਾਤ। ਲੈ ਚਲੋ ਪੁੱਤ, ਲੈ ਚਲੋ। ਵੇਖੋ ਸੱਜਣੋ। ਤੇ ਮਾਲਕਾਂ ਨੇ ਦੱਸਿਆ ਵੀ ਸੱਜਣੋ ਹਜੇ ਬਣੀ ਬੁਣੀ ਨਹੀਂ, ਅਗਲਾ ਕਹਿੰਦਾ ਮਹੀਨਾ ਹੋ ਗਿਆ, ਡੇਢ ਹੋ ਗਿਆ, ਕਹਿੰਦੇ ਵੀ ਧਿਆਨ ਨਾਲ ਪੁੱਤ, ਧਿਆਨ ਨਾਲ, ਧਿਆਨ ਨਾਲ।
ਹਾਂ। ਬੰਨ੍ਹ ਦੇ।
ਉਹ ਬਹਿ ਗਈ ਸੀ ਕੁੜੀ ਤੇ ਮੱਝ ਪਹਮਿਆ ਹੀ ਆ ਤੁਹਾਡੀ ਦੂਜੀ।
ਹਾਂ।
ਹਨਾ?
ਹਾਂ।
ਇਹਦਾ ਫਿਰ ਰੇਟ ਸ਼ਾਹ ਜੀ?
ਹਾਂ।
ਇਹਦਾ ਰੇਟ ਕੀ ਕਰੀਏ ਜਿਹੜੀ ਤੋਕੜ ਆ?
ਇਹਦਾ ਰੇਟ ਤੇ ਹੈਗਾ ਤਾਂ 50,000।
ਹਾਂਜੀ।
45 ਦੀ ਦੇ ਦਾਂਗੇ।
ਮੁੱਲ ਕਰਦੇ 50,000, 45,000 ਦੀ ਦੇ ਦਈਏ।
ਹਾਂ, ਹੋਰ।
ਬਾਕੀ ਆਏ ਦਾ ਹੋਰ ਵੀ ਮਾਨ ਤਾਨ ਕਰ ਦਿਆਂਗੇ।
ਹੋਰ ਕਰ ਦਾਂਗੇ।
ਇਹ ਐਨੀਮਲ ਵਿਕਰੀ ਵਾਲੇ ਆ ਸੱਜਣੋ ਦੋ, ਮੰਨ ਕੇ ਚੱਲੋ ਵੀ ਪਿੰਡ ਕੈਰੋਂ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਵੀਰ ਫੌਜ ਚਾਪ, ਉਹਦਾ ਨੰਬਰ ਆਪਾਂ ਚਲਾ ਦਿਆਂਗੇ, ਤੁਸੀਂ ਸੰਪਰਕ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।